ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਅੱਜ ਉਹ ਲੋਕ ਵੀ ਪੰਜਾਬ ਸਰਕਾਰ ਦੇ ਖਿਲਾਫ ਖੜੇ ਹੋ ਗਏ ਨੇ। ਇਹ ਜਿੱਤ ਹੈ ਬਾਈ ਭਾਨੇ ਸਿੱਧੂ ਦੀ। ਇਹ ਜਿਹੜੀ ਸਰਕਾਰ ਹੈ ਨਾ, ਇਹ ਡਰ ਗਈ ਹੈ ਸਾਡੇ ਆਮ ਲੋਕਾਂ ਤੋਂ। ਅਕਾਲੀ ਬਾਈ ਭਾਨਾ ਸਿੱਧੂ ਨਾ ਤਾਂ ਕੋਈ ਐਮਐਲਏ ਆ, ਨਾ ਐਮਪੀ ਆ, ਨਾ ਮੁੱਖ ਮੰਤਰੀ ਆ, ਨਾ ਮੰਤਰੀ ਆ, ਨਾ ਸਰਪੰਚ ਆ, ਪਰ ਫੇਰ ਵੀ ਬਾਈ ਭਾਨੇ ਸਿੱਧੂ ਨੇ ਉਹ ਕੰਮ ਕੀਤੇ ਜਿਹੜੇ ਕੰਮ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ, ਸਰਕਾਰੀ ਅਫਸਰਾਂ ਦੀ ਹੁੰਦੀ ਹੈ, ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਹੈ। ਅਜਿਹੇ ਲੋਕਾਂ ਨੂੰ 26 ਜਨਵਰੀ ਤੇ ਪੰਜਾਬ ਸਰਕਾਰ ਨੂੰ ਸਨਮਾਨਿਤ ਕਰਨਾ ਚਾਹੀਦਾ ਸੀ ਕਿ ਭਾਈ ਜੋ ਕੰਮ ਸਾਡਾ ਸੀ ਉਹ ਕੰਮ ਤੁਸੀਂ ਕਰਕੇ ਦਿਖਾਤਾ। ਕਿ ਜਦੋਂ ਮੇਰੇ ਖਿਲਾਫ ਸੋਸ਼ਲ ਮੀਡੀਆ ਤੇ ਬੋਲਿਆ ਜਾਂਦਾ ਸੀ ਤਾਂ ਬਾਈ ਭਾਨਾ ਸਿੱਧੂ ਸਭ ਤੋਂ ਪਹਿਲਾਂ ਮੇਰੇ ਨਾਲ ਖੜੇ ਸੀ ਤੇ ਅੱਜ ਮੇਰਾ ਵੀ ਫਰਜ਼ ਬਣਦਾ ਹੈ।
ਗਲਤ ਪਰਚਾ ਨਹੀਂ ਪਾਉਣਾ ਕਿਸੇ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ। ਰਾਜਨੀਤਿਕ ਪਰਚੇ ਨਹੀਂ ਪਾਉਣੇ, ਝੂਠੇ ਪਰਚੇ ਨਹੀਂ ਪਾਉਣੇ। ਆਪਣੇ ਤੋਂ ਜਿਹੜੇ ਸਹੀ ਪਰਚੇ ਆ ਉਹੀ ਸੰਭਾਲੇ ਜਾਣ, ਉਹਨਾਂ ਦੀ ਇਨਵੈਸਟੀਗੇਸ਼ਨ ਹੋ ਜੇ, ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਹੀ ਜਿਹੜੀ ਹੈ ਇਨਸਾਫ ਤੱਕ ਪਹੁੰਚਾ ਦਈਏ, ਜਿਹੜੇ ਪਰਿਵਾਰਾਂ ਨਾਲ ਧੱਕਾ ਹੋਇਆ ਉਹੀ ਬਹੁਤ ਹੈ। ਸੋ ਇਸ ਕਰਕੇ ਇੱਕ ਪੱਤਰਕਾਰ ਮੈਨੂੰ ਮਿਲਿਆ, ਉਹ ਕਹਿੰਦਾ ਜੀ ਬਾਕੀ ਜੋ ਮਰਜੀ, ਬਿਜਲੀ ਦੇ ਬਿੱਲ ਫ੍ਰੀ ਹੋ ਗਏ, ਆਮ ਆਦਮੀ ਕਲੀਨਿਕ ਖੁੱਲ ਗਏ, ਸਕੂਲ ਬਹੁਤ ਸੋਹਣੇ ਬਣੀ ਜਾਂਦੇ ਆ, ਖੇਤਾਂ 'ਚ ਕੱਸੀਆਂ 'ਚ ਪਾਣੀ ਆਉਣ ਲੱਗ ਗਿਆ 20 20 25 25 30 30 ਸਾਲਾਂ ਬਾਅਦ, ਪਰ ਸਭ ਤੋਂ ਵਧੀਆ ਜਿਹੜੀ ਗੱਲ ਮੰਨੀ ਗਈ ਹੈ, ਉਹ ਲੋਕ ਕਹਿੰਦੇ ਝੂਠੇ ਪਰਚੇ ਪੈਣੇ ਬੰਦ ਹੋ ਗਏ ਆ, ਘੱਟੋ ਘੱਟ ਇਹ ਛੁਟਕਾਰਾ ਮਿਲਿਆ ਲੋਕਾਂ ਨੂੰ ਵੀ, ਪੁਲਿਸ ਨੂੰ ਵੀ।
ਨੂੰ ਆਉਣਾ ਪਿਆ, ਤਰੀਕ ਸੀ ਨਾ ਅੱਜ, ਤਰੀਕ ਸੀ ਉਧਰ ਇੱਧਰ ਹੋਰ ਤੀਜੇ ਦਿਨ ਤੁਸੀਂ ਤਰੀਕ ਪਾਈ ਰੱਖਦੇ ਸਾਡੇ। ਵਕੀਲ ਸਾਹਿਬ ਬਰੀ ਬੁਰੀ ਕਰਾਓ, ਪਰਚੇ ਵਾਲੇ ਹੋਈ ਜਾਂਦੇ ਨੇ।
ਸਭ ਕਰਾ ਦੇਂਗੇ, ਚਿੰਤਾ ਨਾ ਕਰੋ, ਸਭ ਬਰੀ ਕਰਾ ਦੇਂਗੇ।
ਹੈ ਉਧਰ ਘਰੇ ਅੱਜ ਇੰਨੇ ਲੋਕ ਮਿਲਣ ਵਾਲੇ ਬੈਠੇ, ਉਧਰ ਇੱਧਰ ਆਉਣਾ ਪਿਆ ਤਰੀਕ।
ਪਰਚੇ ਸ਼ੂਰਵੀਰਾਂ ਤੇ ਹੁੰਦੇ ਹੁੰਦੇ ਨੇ।
ਦੋਸਤੋ, ਭਾਨਾ ਸਿੱਧੂ ਤੇ ਚੌਥਾ ਪਰਚਾ ਮੋਹਾਲੀ ਦੇ ਵਿੱਚ ਦਰਜ ਕੀਤਾ ਗਿਆ ਤੇ ਹੁਣ ਉਸ ਮੋਹਾਲੀ ਵਾਲੇ ਏਜੰਟ ਨਾਲ ਹੋਈ ਭਾਨਾ ਸਿੱਧੂ ਦੀ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ, ਵਾਇਰਲ ਹੋ ਰਹੀ ਹੈ ਤੇ ਇਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਭਾਨਾ ਸਿੱਧੂ ਕਿੰਨੇ ਪਿਆਰ ਦੇ ਨਾਲ ਉਸ ਸ਼ਖਸ ਦੇ ਨਾਲ ਗੱਲ ਕਰ ਰਿਹਾ ਤੇ ਉਸ ਨੂੰ ਕਹਿ ਰਿਹਾ ਕਿ ਤੁਹਾਡਾ ਜੋ ਵੀ ਰੌਲਾ ਹੈ, ਜੋ ਵੀ ਇਹਨਾਂ ਦੇ ਨਾਲ ਪੈਸਿਆਂ ਦਾ ਲੈਣ ਦੇਣ ਹੈ, ਉਸ ਨੂੰ ਬੈਠ ਕੇ ਨਜਿੱਠ ਲਵੋ ਤਾਂ ਕਿ ਤੁਹਾਡੇ ਘਰ ਅੱਗੇ ਇਹ ਧਰਨਾ ਨਾ ਲਗਾਉਣ, ਕਿਉਂਕਿ ਇਹ ਧਰਨੇ ਦੀ ਤਿਆਰੀ ਕਰੀ ਬੈਠੇ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ। ਤਾਂ ਉਸ ਤੋਂ ਬਾਅਦ ਵੀ ਭਾਨਾ ਸਿੱਧੂ ਤੇ ਪਰਚਾ ਦਰਜ ਕਰਵਾਇਆ ਜਾਂਦਾ, ਜਦਕਿ ਭਾਨਾ ਸਿੱਧੂ ਸਿਰਫ ਉਹਨਾਂ ਦੇ ਵਿਚਲੀ ਗੱਲ ਨਿਬੇੜਨਾ ਚਾਹੁੰਦਾ ਸੀ। ਇਹ ਪਰਚੇ ਕਿਵੇਂ ਹੋ ਰਹੇ ਨੇ, ਕਿਉਂ ਹੋ ਰਹੇ ਨੇ, ਤੁਹਾਨੂੰ ਇਸ ਦੇ ਪਿੱਛੇ ਕੀ ਲੱਗਦਾ ਜ਼ਰੂਰ ਕਮੈਂਟ ਕਰਨਾ। ਆਓ ਸੁਣੋ ਇਹ ਕਾਲ ਰਿਕਾਰਡਿੰਗ। ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਹਰ ਇੱਕ ਤੱਕ ਇਹ ਕਾਲ ਰਿਕਾਰਡਿੰਗ, ਇਹ ਵੀਡੀਓ ਪਹੁੰਚ ਸਕੇ। ਸੋ ਆਓ ਤੁਹਾਡੇ ਸਾਹਮਣੇ ਹੁਣ ਪਲੇ ਕਰਦੇ ਹਾਂ ਇਹ ਕਾਲ ਰਿਕਾਰਡਿੰਗ।
ਹੈਲੋ।
ਰੋਹਿਤ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ।
ਉਹ ਭਾਨਾ ਸਿੱਧੂ ਬੋਲਦਾ ਯਾਰ, ਮੁੰਡਾ ਜਿਹੜਾ ਤੇਰਾ 9 ਲੱਖ ਰੁਪਏ ਵਾਲੇ ਆਏ ਬੈਠੇ ਨੇਗੇ ਬਾਈ।
ਹਾਂਜੀ।
ਅਰਸ਼ਦੀਪ ਵਾਲੇ ਆਏ ਬੈਠੇ ਨੇ ਯਾਰ।
ਹਾਂਜੀ ਹਾਂਜੀ।
ਨਿਬੜ ਲਾ ਯਾਰ ਵੀਰ ਬਣ ਕੇ ਯਾਰ, ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ।
ਕੋਈ ਗੱਲ ਨਹੀਂ ਵੀਰ ਜੀ, ਨਿਪਟ ਲੈਂਦੇ ਹਾਂ।
ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਮਿੱਤੀ ਖੜੇ ਨੇ ਕਿ ਹੁਣ ਐਵੇਂ ਤੋਂ ਪਹਿਲਾਂ ਪਹਿਲਾਂ ਮਿੱਤਰਾ ਯਾਰ ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ, ਕੀ ਗੱਲ ਹੈ?
ਹੈਲੋ।
ਹੈਲੋ।
ਹੈਲੋ, ਹਾਂਜੀ।
ਕੌਣ ਗੱਲ ਕਰ ਰਹੇ ਹੋ?
ਕਾਰ ਤੇ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ ਨਾਲ ਗੱਲ ਕਰੋ ਜਿੰਨਾ ਕੋਲ ਤੁਸੀਂ।
ਕੀ ਕਹਿੰਦਾ? ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ।
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ।
ਹਾਂ।
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ?
ਮੈਟਰ ਦੱਸ ਬਾਈ ਕੀ ਹੈ?
ਮੈਟਰ ਜੀ, ਬੱਚਾ ਗਿਆ ਸੀ ਪਾਣੀ ਉੱਥੇ
ਕੋਈ ਨਹੀਂ ਬਚਾ ਪਾਣੀ ਪੂਣੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ।
ਕਿਹੜੀ ਕੰਟਰੀ 'ਚ ਗਏ?
ਕੈਨੇਡਾ। ਤੇ ਉੱਥੇ ਵਿਨੀਪੈਗ ਵਿੱਚ ਗਿਆ ਸੀ, ਕਾਲਜ 'ਚ ਗਿਆ ਜੀ, ਕਾਲਜ ਨੇ ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀਟੀ ਕਾਪੀ ਦਿਓ। ਟੀਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਵੀ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਬੈਠੇ ਨੇ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ।
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਉਹ ਤਾਂ 22 ਲੱਖ ਲੱਗਾ, 15 ਲੱਖ ਰੁਪਇਆ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ।
15.5 ਲੱਖ ਮੈਂ ਮੋੜ ਰਹੀ ਜੀ।
ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਹੈਂ?
ਅੰਦੋਲਨ ਨਹੀਂ। ਹਾਂ ਬਾਈ।
ਬਾਈ।
ਹਾਂ ਰੋਹਿਤ ਜੀ।
ਭਾਨਾ ਵੀਰ ਜੀ।
ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ, ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ। ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
2 ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ। ਆਂਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ? ਅਸੀਂ ਕੈਨੇਡਾ ਨੂੰ ਨਾ ਭੇਜਿਆ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ
ਕਾਲਜ ਫੀਸ ਨਹੀਂ ਮਾਰੇ, ਕਾਲਜ ਫੀਸ ਡਾਕੂਮੈਂਟ
ਟਾਈਮ ਤੋਂ ਲੈਂਦੇ ਰਹਿੰਦੇ ਕਿਸਾਨ ਜਥੇਬੰਦੀ, ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ, 5 ਤਰੀਕ ਕਿਉਂ ਲਈ ਸੀ?
5 ਤਰੀਕ ਲਈ ਟਾਈਮ।
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ। ਜਿਹੜਾ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ, ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ ਤੁਸੀਂ ਕੀ ਕਹਿਣਾ?
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, 9 ਲੱਖ ਰੁਪਏ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਵਾਪਸ ਆ ਗਿਆ 2 ਦਿਨਾਂ ਬਾਅਦ।
ਤੁਸੀਂ ਦੇਣੇ
ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ?
ਤੁਸੀਂ 9 ਕਹਿੰਦੇ ਇੱਕ ਤੇ 22 ਕਹਿੰਦੇ ਨੇਗੇ, ਕਿੰਨਾ ਕਹਿੰਦੇ? 15, 15.5 ਕਹਿੰਦੇ ਹੋ।
6, 6.5 ਲੱਖ ਰੁਪਏ GIC ਸੀ, ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ।
6 ਲੱਖ ਰੁਪਏ ਦਾ ਕਹਿੰਦਾ ਤੁਹਾਡਾ ਵਾਪਸ ਆ ਜਾਊਗਾ।
ਠੀਕ ਹੈ ਜੀ, ਉਹ GIC ਸੀ 9 ਲੱਖ ਰੁਪਏ।
ਇਹ ਵੀ 6 ਲੱਖ ਨਹੀਂ ਦਿੰਦਾ ਵਾਪਸ।
ਨੌ।
ਪੁੱਛੋ ਕਿੰਨੇ ਚਿਰ ਦਾ।
ਹਾਂ।
9 ਲੱਖ ਰੁਪਇਆ ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ ਸਿੱਧੂ ਸਾਹਿਬ, 9 ਲੱਖ ਰੁਪਇਆ ਕਾਲਜ ਦੀ ਫੀਸ ਸੀ, ਠੀਕ ਹੈ।
ਹਾਂ। ਹੂੰ।
ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ 1 ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ? ਆਪਦੀ ਮਰਜ਼ੀ ਨਾਲ 2 ਦਿਨ ਬਾਅਦ ਵਾਪਸ ਆ ਗਿਆ।
ਚੱਲ ਤੁਸੀਂ ਕਿਰਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ ਹਨਾ।
ਹਾਂ, GIC ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ, ਮੰਨ ਲਓ ਯਾਰ। ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ। ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ,
ਹੂੰ।
ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ। ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ। ਜੇ ਸਾਡੇ ਨਾਲ ਧੱਕਾ ਆਇਆ,
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਤੁਸੀਂ ਲੀਡਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ।
ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੇੜਨਾ ਮੈਂ, ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ ਇੱਥੇ ਬਹਿ ਕੇ ਨਿਬੜੋ, ਠੀਕ ਹੈ ਨਾ ਗੱਲ।
ਹਾਂਜੀ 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 ਵੀ ਬਾਈ ਜੀ ਸਾਨੂੰ ਕੋਈ ਸਾਡਾ ਕਸੂਰ।
ਸੋ ਦੋਸਤੋ, ਤੁਸੀਂ ਹੁਣੇ ਉਹ ਵਾਇਰਲ ਕਾਲ ਰਿਕਾਰਡਿੰਗ ਸੁਣੀ ਲਈ ਹੈ। ਇਸ ਆਡੀਓ ਨੂੰ ਸੁਣ ਕੇ ਤੁਹਾਡੇ ਮਨ ਦੇ ਵਿੱਚ ਕੀ ਆਇਆ, ਕੀ ਕਹਿਣਾ ਤੁਹਾਡਾ ਇਸ ਸਾਰੇ ਮਸਲੇ ਬਾਰੇ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ।
ਹੈਲੋ ਰੋਹਿਤ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ।
ਉਹ ਭਾਨਾ ਸਿੱਧੂ ਬੋਲਦਾ ਯਾਰ, ਮੁੰਡਾ ਜਿਹੜਾ ਤੇਰਾ 9 ਲੱਖ ਰੁਪਏ ਵਾਲੇ ਆਏ ਬੈਠੇ ਨੇਗੇ ਬਾਈ।
ਹਾਂਜੀ
ਅਰਸ਼ਦੀਪ ਵਾਲੇ ਆਏ ਬੈਠੇ ਨੇ ਯਾਰ।
ਹਾਂਜੀ ਹਾਂਜੀ।
ਨਿਬੜ ਲਾ ਯਾਰ ਵੀਰ ਬਣ ਕੇ ਯਾਰ, ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ।
ਕੋਈ ਗੱਲ ਨਹੀਂ ਵੀਰ ਜੀ, ਨਿਪਟ ਲੈਂਦੇ ਹਾਂ।
ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਮਿੱਤੀ ਖੜੇ ਨੇ ਕਿ ਹੁਣ ਐਵੇਂ ਤੋਂ ਪਹਿਲਾਂ ਪਹਿਲਾਂ ਮਿੱਤਰਾ ਯਾਰ ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜ੍ਹੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ, ਕੀ ਗੱਲ ਹੈ।
ਹੈਲੋ।
ਹੈਲੋ।
ਹੈਲੋ, ਹਾਂਜੀ।
ਕੌਣ ਗੱਲ ਕਰ ਰਹੇ ਹੋ?
ਕਾਰ ਤੇ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ ਨਾਲ ਗੱਲ ਕਰੋ ਜਿੰਨਾਂ ਕੋਲ ਤੁਸੀਂ।
ਕਰੋ।